ਇਲਾਕਾ ਗੁਰੂ ਨਾਨਕਪੁਰਾ ਦੇ ਵਿਖੇ ਇੱਕ ਘਰ ਦੇ ਵਿੱਚ ਲੱਗੀ ਭਿਆਨਕ ਅੱਗ ਦੱਸਿਆ ਜਾ ਰਿਹਾ ਹੈ ਘਰ ਇੱਕ ਸਮਾਜ ਸੇਵਕ ਅਜੇ ਕੁਮਾਰ ਦਾ ਸਾਰਾ ਕੀਮਤੀ ਸਮਾਨ ਸੜ ਕੇ ਹੋ ਗਿਆ ਸੁਆਹ ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਸ਼ਾਰਟ ਸਰਕਟ ਅੰਮ੍ਰਿਤਸਰ ਦੇ थाना ਇਸਲਾਮਾਬਾਦ ਦੇ ਅਦੀਨੋਂ ਦੇ ਇਲਾਕਾ ਗੁਰੂ ਨਾਨਕਪੁਰਾ ਵਿਖੇ ਸਮਾਜ ਸੇਵਕ ਅਜੇ ਕੁਮਾਰ ਨੇਤਾ ਦੇ ਘਰ ਭਿਆਨਕ ਅੱਗ ਲੱਗੀ ਜਿਸ ਦੇ ਨਾਲ ਘਰ ਦੇ ਅੰਦਰ ਪਿਆ ਸਾਰਾ ਕੀਮਤੀ ਸਮਾਨ ਸੜ ਕੇ ਸੁਆਹ ਹੋ ਗਿਆ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਇਸ ਮੌਕੇ ਜਾਣਕਾਰ ਦਿੰਦੇ ਆ ਪੀੜਤੇ ਨੇ ਦੱਸਿਆ ਕਿ ਉਹ ਸਵੇਰੇ 11:30 ਵਜੇ ਘਰ ਤੋਂ ਕੰਮ ਗਏ ਸੀ ਅਤੇ ਉਹਨਾਂ ਦੇ ਗਵਾਂਡੀਆਂ ਦੇ ਵੱਲੋਂ ਫੋਨ ਕਰਕੇ ਦੱਸਿਆ ਕਿ ਉਹਨਾਂ ਦੇ ਘਰ ਦੇ ਅੰਦਰੋਂ ਧੂਆ ਨਿਕਲ ਰਿਹਾ ਹੈ ਤੇ ਜਲਦੀ ਆ ਜਾਓ ਫਿਰ ਉਹਨਾਂ ਨੇ ਉਹਨਾਂ ਕਵਾਂਡੀਆਂ ਨੂੰ ਦੱਸਿਆ ਕਿ ਉਹਨਾਂ ਦੇ ਘਰ ਦੀਆਂ ਚਾਬੀਆਂ ਉਹਨਾਂ ਦੀ ਪਤਨੀ ਦੇ ਕੋਲ ਬੁਟੀਕ ਤੇ ਪਈਆਂ ਨੇ ਅਤੇ ਉਹਨਾਂ ਨੇ ਜਲਦ ਹੀ ਘਰ ਦੀਆਂ ਚਾਬੀਆਂ ਲੈ ਕੇ ਆਉਂਦੀਆਂ ਅਤੇ ਫਾਇਰ ਬ੍ਰਿਗੇਡ ਨੂੰ ਰਸਤੇ ਦੇ ਵਿੱਚ ਹੀ ਫੋਨ ਕਰ ਦਿੱਤਾ ਤੇ ਅੱਗ ਲੱਗਣ ਦੀ ਸੂਚਨਾ ਦੇ ਦਿੱਤੀਆ ਤੇ ਉਹਨਾਂ ਦੇ ਘਰ ਪਹੁੰਚ ਜਿਆ ਤੱਕਰ ਜੋ ਸਾਰਾ ਸਮਾਨ ਸੀ ਉਹ ਸੜ ਕੇ ਸੁਆਹ ਹੋ ਚੁੱਕਿਆ ਸੀ ਸਾਰਿਆਂ ਦੇ ਵੱਲੋਂ ਅੱਗ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਕੀਤੀ ਗਈ ਸੀ ਪਰੰਤੂ ਅੱਗ ਇੰਨੀ ਜ਼ਿਆਦਾ ਫੈਲ ਗਈ ਸੀ ਕਿ ਸਮਾਨ ਨੂੰ ਨਹੀਂ ਬਚਾ ਸਕੇ ਅੱਗ ਲੱਗਣ ਦਾ ਜੋ ਕਾਰਨ ਸੀ ਉਹ ਘਰ ਦੇ ਬਾਹਰ ਲੱਗੇ ਟਰਾਂਸਫਾਰਮ ਤੇ ਸ਼ਾਰਟ ਸਰਕਟ ਹੋਣ ਦਾ ਦੱਸਿਆ ਜਾ ਰਿਹਾ ਸੀ ਜਾਣਕਾਰੀ ਦੇ ਮੁਤਾਬਕ ਲਗਭਗ 5 ਲੱਖ ਦੇ ਕਰੀਬ ਦਾ ਨੁਕਸਾਨ ਜੋ ਹੈ ਉਹ ਹੋਇਆ ਹੈ ਅਜੀ ਕੁਮਾਰ ਜੀ ਅਜੀ ਕੁਮਾਰ ਜੀ ਕਿੱਥੇ ਰਹਿੰਦੇ ਹੋ ਤੇ ਹੋਇਆ ਕੀ ਹੈ ਦੱਸੋ ਸਰ ਅਸੀਂ ਗੁਰਨਾਲਕਪੁਰੇ ਗਲੀ ਨੰਬਰ 2 'ਚ ਰਹਿੰਦੇ ਹਾਂ ਹਲਕਾ ਪੱਛਮੀ ਸਾਡੇ ਘਰ ਚ ਰੋਜ਼ ਦੀ ਤਰ੍ਹਾਂ ਅਸੀਂ 11:15 ਘਰੋਂ ਨਿਕਲਦੇ ਆ ਅੱਜ ਅਸੀਂ 11:15 ਘਰੋਂ ਨਿਕਲੇ ਕਿਉਂਕਿ ਸਾਡੀ ਗੁੜਿਆ ਦੀ ਛੁੱਟੀ ਸੀ ਥੋੜੀ ਲੇਟ ਹੋ ਗਏ ਤੇ ਉਹਦੇ ਪੇਰੈਂਟਸ ਮੀਟਿੰਗ ਸੀ ਤੇ ਵਾਈਫ ਮੇਰੀ ਦੀ ਬੁਟੀਕ ਹੈ ਪੁਲੀ ਘਰ ਸ਼ਿਮਲਾ ਮਾਰਕੀਟ ਤੇ ਉਹਨੂੰ ਸ਼ਿਮਲਾ ਮਾਰਕੀਟ ਛੱਡ ਕੇ ਤੇ ਬੇਟਾ ਵੀ ਉਹਦੇ ਨਾਲ ਦੁਕਾਨ ਤੇ ਚਲ ਗਿਆ ਤੇ ਮੈਂ ਗੁੜਿਆ ਦੇ ਸਕੂਲ ਚਲ ਗਿਆ ਗੁੜਿਆ ਸਕੂਲ ਤੋਂ ਪੇਰੈਂਟਸ ਮੀਟਿੰਗ ਹੋ ਕੇ ਤੋਂ ਬਾਅਦ ਮੈਂ ਗੁੜਿਆ ਨੂੰ ਣਾਂ ਕੇ ਗੋਲਵਗ ਛੱਡਣ ਚਲ ਗਿਆ ਛੱਡਣ ਤੋਂ ਬਾਅਦ ਮੈਨੂੰ ਰਸਤੇ 'ਚ ਫੋਨ ਆਇਆ ਇੱਥੋਂ ਗਵੰਡੀਰ ਪੱਪੂ ਭਾਜੀ ਗਵ ਕਿ ਤੁਹਾਡੇ ਘਰੋਂ ਧੂਆ ਨਿਕਲਦਾ ਪਿਆ ਤੇ ਮੈਂ ਫਟਾਫਟੀ ਭੱਜਾ ਹੀ ਆਇਆ ਉਧਰੋਂ ਕਿ ਕੀ ਗੱਲ ਹੋ ਗਈ ਆ ਤੇ ਮੇਰੀ ਦੁਕਾਨ ਦੀ ਚਾਬੀ ਜਿਹੜੀ ਘਰ ਦੀ ਚਾਬੀ ਹੁੰਦੀ ਸਾਡੀ ਦੁਕਾਨ ਤੇ ਹੁੰਦੀ ਆ ਮੇਰੀ ਵਾਈਫ ਕੋ ਉੱਥੋਂ ਮੈਂ ਚਾਬੀ ਲੈ ਕੇ ਬੇਟਾ ਵੀ ਮੇਰਾ ਉੱਥੇ ਮੇਰੇ ਨਾਲ ਬੈਠ ਕੇ ਆਇਆ ਤੇ ਉਸ ਤੋਂ ਬਾਅਦ ਫੋਨ ਤੇ ਫੋਨ ਆਂਢੀ ਗਵਾਂਢੀਆਂ ਲੈ ਆਣੇ ਚਾਲੂ ਹੋ ਗਏ ਤਿੰਨ ਚਾਰ ਫੋਨ ਆ ਗਏ ਕਿ ਤੁਹਾਡੇ ਘਰ ਅੱਗ ਲੱਗੀ ਅੱਗ ਲੱਗੀ ਤੇ ਅਸੀਂ ਭੱਜੇ ਹੀ ਆਏ ਮੈਂ ਮੋਟਰਸਾਈਕਲ ਚਲਾਣੇ ਮੈਂ ਕਿਸੇ ਦਾ ਫੋਨ ਹੀ ਸੁਣਿਆ ਮੇਰਾ ਬੇਟਾ ਹੀ ਸੌਂਦਾ ਪਿਆ ਸੀ ਉਸ ਤੋਂ ਬਾਅਦ ਬੇੜੇ ਤੇ ਬੈਠੇ ਬੈਠੇ ਪਿੱਛੋਂ ਫਾਇ ਇਸ ਕਰਕੇ ਜਦੋਂ ਘਰ ਬੂਆ ਖੋਲਿਆ ਪਾ ਤੇ ਅੱਗ ਨੂੰ ਪੂਰੀ ਅੱਗੇ ਤੱਕ ਸੇਕਾ ਆਇਆ ਹੈ ਹੀ ਤੇ ਫਟਾਫਟ ਹੀ ਅਸੀਂ ਪਹਿਲਾਂ ਅੰਦਰ ਜਿਹੜੋ ਗਏ ਤੇ ਪਹਿਲਾਂ ਸਿਲੰਡਰ ਸਿਲੰਡਰ ਕੱਢੇ ਪਾਣੀ ਵਾਲੇ ਪੋਚੇ ਪੋਚੇ ਮਾਰ ਕੇ ਪੂਰੇ ਗਿੱਲਾ ਪੋਚਾ ਕਰਕੇ ਸਿਲੰਡਰ ਬਾਹਰ ਕੱਢੇ ਕਿਉਂਕਿ ਅੱਗੇ ਸਿਲੰਡਰ ਉਹਨਾਂ ਫਾ ਲੰਦੇ ਫਿਰ ਗਵੰਡੀਆਂ ਨੇ ਮੇਰੇ ਬੱਤੀ ਕੱਟੀ ਪੋੜੀ ਲਾ ਕੇ ਫਟਾਫਟ ਬੱਤੀ ਨੂੰ ਕਾਟ ਕੇ ਉਸ ਤੋਂ ਬਾਅਦ ਫਿਰ ਪਾਣੀ ਸਹੀ ਸਾਰਾ ਪਾਇਆ ਪਾਣੀ ਪਾਣ ਦੇ باوجود ਵੀ ਉਹ ਸੇਕਾ ਹੱਡਿਆ ਨਹੀਂ ਆਪਾਂ ਘੰਟਾ ਪਾਣੀ ਪਾਂਦੇ ਰਹੇ ਉਦੋਂ ਫਾਇਰ ਬਿਗੜ ਥੋੜੀ ਲੇਟ ਆਈ ਸੀ ਗੱਡੀਆਂ ਤੇ ਜਿਹਰੇ ਨਾਲ ਸਾਡਾ ਪਿੰਨਲ ਹੋ ਗਿਆ ਜਿਹਰੇ ਨਾਲ ਸਾਰਾ ਸਾਡਾ ਮੰਦਿਰ ਵੀ ਪੂਰਾ ਸੜ ਗਿਆ ਪੈਨਲ ਸੜ ਗਏ ਆ ਲੱਕੜ ਦਾ ਫਰਨੀਚਰ ਜੀ ਸਾਰਾ ਸੜ ਗਿਆ ਤੇ ਏਸੀ ਸੜ ਗਿਆ ਇੱਕ 1.5 ਦਾ ਏਸੀ ਉਹ ਸੜ ਗਿਆ ਐਲਸੀਡੀ ਸੀ ਆਪਣੀ ਸੋਹਣੀ ਕੰਪਨੀ ਤੇ ਉਹ ਵੀ ਸੜ ਗਈ ਆ ਜਿਹਦੇ ਵਿੱਚ ਹੋਰ ਵੀ ਇਲੈਕਟ੍ਰੋਨਿਕ ਸਮਾਨ ਸੀ ਸਾਡਾ ਇਨਵਰਟਰ ਸੀ ਉਹ ਵੀ ਸੜ ਗਿਆ ਤੇ ਹੋਰ ਆਪਣਾ ਸਾ ਪੁਰਸਾ ਜੋ ਵੀ ਸਮਾਨ ਬੱਚਿਆ ਸਰਕਾਰੀ ਸਰਟੀਫਿਕੇਟ ਵਗੈਰਾ ਸੀ ਸਾਡੇ ਦਾ ਸਰਕਾਰੀ ਡਾਕੂਮੈਂਟ ਸੀ ਜੋ ਵੀ ਅਲਮਾਰੀਆਂ ਜੀ ਕੱਪੜੇ ਸੀ ਸਭ ਕੁਝ ਸੜ ਗਿਆ ਮਤਲਬ ਤੁਸੀਂ ਲਾ ਲਓ ਕਿ 4-5 ਲੱਖ ਦਾ ਨੁਕਸਾਨ ਹੋ ਗਿਆ ਅਗਲੇ ਕੰਦਾ ਕਾਰਨ ਕੀ ਆ ਸਰ ਆਗ ਲਗਦਾ ਹੈ ਕਿ ਜਿਹੜੇ ট্রান্সਫਾਰਮਰ ਬਾਹਰ ਲੱਗੇ ਸ਼ੋਰ ਸ਼ੜਕੜ ਕਦੀ ਪਤੀ ਆਂਦੀ ਕਦੀ ਜਾਂਦੀ ਆ ਔਰੇ ਨਾਲ ਸ਼ੋਰ ਸ਼ੜਕੜ ਹੋ ਗਿਆ ਅਜੇ ਰੋਜ਼ ਆਪਣਾ ਘਰ ਨੂੰ ਜਾਂਦੇ ਆ ਰੋਜ਼ ਹੀ ਤਰ੍ਹਾਂ ਹੀ ਜਾਂਦੇ ਆ ਮਗਰ ਹਾਨੂੰ ਵੀ ਪਤਾ ਸੀ ਅੱਜ ਸਾਡੇ ਘਰ 'ਚ ਕਾਲ ਬਣ ਜਾਣਾ ਕਿਨੇ ਕਿ ਮਹਿਤਰਾ ਕਰਕੇ ਘਰ ਬਣਾਇਆ ਮੇਰੇ ਕੋਲ ਸਾਰਾ ਇਹੀ ਤੇ ਹਰ ਕੋਈ ਆਪਣਾ ਬੰਦਾ ਮਹਿਤਰਾ ਹੀ ਬਣਾਉਂਦਾ ਸਾਡੇ ਫਾਦਰ ਸਾਹਿਬ ਦੇ 2003 'ਚ ਡੈਥ ਹੀ ਹੋ ਗਈ ਸੀ ਉਸ ਤੋਂ ਬਾਅਦ ਅਸੀਂ ਆਪਣੇ ਰੇਲਵੇ ਕਲੋਨੀ 'ਚ ਰਹਿੰਦੇ ਸੀ ਉਸ ਤੋਂ ਬਾਅਦ 2008 'ਚ ਤੇ ਇਹ ਨੂੰ ਆਪ ਬਣਾਇਆ ਸੀ ਤੇ ਬੈਂਕਾਂ ਤੋਂ ਲੋਨ-ਲੋਨ ਲੈ ਕੇ ਬਣਾਇਆ ਤੇ ਅੱਜ ਮਾਹੀ ਜਿਹੜਾ ਲੈਂਕਸ ਹਲਤੀਆਂ ਇਤਨਾ ਅਗ ਲੱਗ ਗਈ ਸਾਰੇ ਨੁਕਸਾਨ ਹੋ ਗਏ ਆ ਕੀ ਮੰਗ ਰਹੇ ਹੋ ਤਾਂ ਮੰਗ ਸਰਕਾਰ ਤੋਂ ਇਹ ਹੀ ਆ ਕਿ ਸਰਕਾਰ ਨੂੰ ਚਾਹੀਦਾ ਆ ਕਿ ਜਿਹਨਾਂ ਨਾਲ ਕੋਈ ਹਾਸਾ ਇਤਰਾ ਹੁੰਦਾ ਆ ਉਹਦੀ ਮਦਦ ਕਰਨੀ ਚਾਹੀਦੀ ਆ ਬਾਕੀ ਅਸੀਂ ਮੰਗਦੇ ਕੁਛ ਨਹੀਂ ਆ ਬਾਕੀ ਜੋ ਵੀ ਆ ਸਰਕਾਰ ਨੂੰ ਠੀਕ ਲੱਗਦਾ ਆ ਜੋ ਵੀ ਆ ਜਿਹੜਾ ਸਾਡਾ ਨੁਕਸਾਨ ਆ ਉਹਦੀ ਪ੍ਰਭਾਈ ਕਰਾਈ ਜਾਵੇ ਕੋਈ ਪ੍ਰਸ਼ਾਸਨਦਾਰ ਆਇਆ ਸੀ ਮੌਕੇ ਤੇ ਪ੍ਰਸ਼ਾਸਨ ਅਧਿਕਾਰੀ ਜੀ ਪੁਲਿਸ ਵਾਲੇ ਆਏ ਸੀ ਕੋੜ ਖਾਲਸਾ ਤੋਂ ਇਨਚਾਰਜ ਉਹਨਾਂ ਨੇ ਆਪਣੇ ਅਸ਼ਵੀ ਕੁਮਾਰ ਜੀ ਉਹਨਾਂ ਨੇ ਇਨਚਾਰਜ ਭੇਜਿਆ ਸੀ ਹੰਸਰਾਜ ਜੀ ਉਹ ਵੇਖੀਏ ਮੌਕੇ ਤੇ ਫਿਰ ਪਟਵਾਰੀ ਸਾਹਿਬ ਆਏ ਸਾਡੇ ਗੁਰਾਣਾਪੁਰ ਦੇ ਰਵੀ ਜੀ ਉਸ ਤੋਂ ਬਾਅਦ ਆਪਣਾ ਫਾਇਰਫਾਈਟ ਦੀਆਂ ਗੱਡੀਆਂ ਆਈਆਂ ਸੀ ਜਿਹੜੇ ਸਰਕਾਰੀ ਦੋ ਗੱਡੀਆਂ ਲੈ ਕੇ ਆਏ ਸੀ ਪੈਪਾ ਲੰਬੀਆਂ ਰੰਗੀਆਂ ਲੈ ਕੇ ਉਹਨਾਂ ਨੇ ਅੱਗ ਬੁਝਾਈ ਗਿਆ ਉਸ ਤੋਂ ਬਾਅਦ ਮੀਡੀਆ ਵਾਲੇ ਭਰਾ ਆਏ ਸੀ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ ਹੈ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਵੀ ਸਾਡਾ ਨੁਕਸਾਨ ਆਇਆ ਤੇ ਜਰੂਰ ਇਹਦਾ ਹਰਦੀ ਮਦਦ ਕੀਤੀ ਜਾਵੇ ਪਾਣੀ ਵਿੱਚ ਕੀ ਨਾਮ ਹੈ ਮੇਰਾ ਬਲੋਸ਼ਮਾ ਨਾ ਜੀ ਇਹ ਭਾਈ ਉਹਨਾਂ ਦੇ ਘਰ ਲੱਗੇ ਰਹੇ ਨੇ ਜੀ ਇਹ ਗੁਰਾਣਾਪੁਰ ਇਲਾਕੇ ਦੀ ਦੀ ਗੱਲ ਵੀ ਆ ਗਈ ਮੈਂ ਦੁਪਹਿਰੀ ਆਇਆ ਇਕਵੇ ਆਇਆ ਤੇ ਆ ਕੇ ਮੋਟਰਸਾਈਕਲ ਲਾਇਆ ਤੇ ਧੂਆਂ ਚੱਲਦਾ ਪਿਆ ਸੀ ਤੇ ਮੇਰੀ ਜੇਬ ਚ ਇਹਨਾਂ ਭਾਈ ਜੀ ਹੁਣਾਂ ਨੇ ਮੈਨੂੰ ਕਾਰਡ ਦਿੱਤਾ ਹੈ ਉਸ ਤੋਂ ਬਾਅਦ ਮੈਂ ਕਾਰਡ ਲੱਭਣਾ ਕੋਸ਼ਿਸ਼ ਕੀਤੀ ਫੇਰ ਮੈਂ ਭਾਈ ਨੂੰ ਫੋਨ ਕੀਤਾ ਤੇ ਭਾਈ ਨੇ ਮੈਨੂੰ ਫੋਨ ਕੀਤਾ ਮੈਂ ਧੂਆਂ ਨਿਕਲਦਾ ਪਿਆ ਉਪਰੋਂ ਤੇ ਫੜਾ ਫੜਾ ਜਾਉ ਦੁਬਾਰਾ ਮੈਂ ਫੇਰ ਫੋਨ ਕੀਤਾ ਇਹ ਕਹਿੰਦੇ ਆਪਾਂ ਰਸਤੇ 'ਚ ਹੀ ਗਏ ਆ ਆਨੇ ਪਏ ਆ ਤੇ ਅੰਦਰ ਜਾ ਕੇ ਦੇਖਿਆ ਤੇ ਅੱਗ ਬਹੁਤ ਲੱਗੀ ਫੇ ਭਾਈ ਨਾਲ ਸਾਡੇ ਭਾਈ ਸਾਹਿਬ ਨਾਲ ਲੱਗੇ ਉਹਨਾਂ ਨੇ ਪੈਪ ਦਿੱਤੀ ਫਿਰ ਅਸੀਂ ਤਿੰਨਾਂ ਭਰਾਵਾਂ ਦੇ ਅੰਦਰ ਜਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਕਾਫੀ ਕਿੰਨੇ ਵਜੇ ਸਮਾਂ ਸੀ ਇੱਕ 1:30 ਵਜੇ ਦਾ ਹੈਗਾ ਸੀ ਹਾਂ 1:30 ਵਜੇ ਦਾ ਹੈਗਾ ਸੀ ਅੱਗ ਲੱਗਦਾ ਕਰਨ ਲੱਗਾ ਪਤਾ ਕਿ ਦਰਜ ਉਹ ਕਹਿੰਦੇ ਬਿਜਲੀ ਸਰਕਲ ਨਾਲ ਕੋਈ ਪ੍ਰੋਬਲਮ ਆਈ ਹੈ ਜੀ ਜੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਹੋਇਆ 4-5 ਲੱਖ ਦਾ ਨੁਕਸਾਨ ਹੋ ਗਿਆ ਜੀ ਜੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰ ਦਿੱਤੀ ਮੰਗ ਕਰਦੇ ਆ ਕਿ ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ ਸਾਡਾ ਪੂਰਾ ਹੋ ਜਾਏ ਮੁਨਸਿਪਲ ਪ੍ਰਸ਼ਾਸਨ ਨੂੰ ਮੰਗ ਕਰ ਰਹੇ